ਸੀਲ ਠੰਡੀ ਹੈ ਵਧੀਆ।
ਠੀਕ ਆ।
ਤੇ ਮੁੱਲ ਹੈਗਾ ਇਹਦਾ ਮਤਲਬ 35,000 ਰੁਪਇਆ।
ਮੁੱਲ ਹੈਗਾ 35,000?
ਹਾਂ।
ਠੀਕ ਆ। ਲੋ ਭਰਾ ਦੀ ਫੇਸ ਦਿਖਾਉਣ ਦੀ ਕੋਸ਼ਿਸ਼ ਕਰਦੇ ਆਪਾਂ। ਲੋ ਜੀ, ਤੋਰਾ ਤਾਂ ਫਿਰ ਤੁਹਾਨੂੰ ਪਤਾ ਇੱਥੇ ਤੋਰਨ ਵਾਲਾ ਟਾਈਮ ਬਹੁਤ ਲੱਗ ਜਾਂਦਾ। ਲੋ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਵੀਡੀਓ ਬਣਾਉਣ ਆਏ ਆਪਾਂ ਉਗੋਕੇ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਭੈਣ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਭੈਣ ਜੀ ਆਪਣਾ?
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਕਿੰਨੀਆਂ ਗਾਵਾਂ ਭੈਣੇ ਆਪਣੇ ਕੋਲ ਟੋਟਲ ਅੱਜ?
8-9 ਹੈਗੀਆਂ ਵੀਰੇ।
ਠੀਕ ਹੈ ਜੀ। ਪਹਿਲੀ ਵੈੜ ਦੀ ਜਾਣਕਾਰੀ।
ਇਹ ਵੀਰੇ 20 ਦਿਨਾਂ ਦੀ ਸੂਈ ਵੀ, 20 ਤਾਂ ਨਹੀਂ ਹੋਏ ਹੋਣੇ, ਘੱਟ ਹੀ ਹੋਏ ਨੇ 20 ਤੋਂ ਵੀ।
ਹਾਂਜੀ।
ਉਹ ਸਾਹਮਣੇ ਬੱਚਰੂ ਖੜਾ ਇਹਦਾ। ਦੁੱਧ ਹੈਗਾ 16-17 ਕਿਲੋ ਖੁੱਲਾ।
ਠੀਕ ਆ।
ਐਨ ਥਾਂ ਥਾਂ ਦੀ ਓਕੇ ਪੂਰੀ।
ਠੀਕ ਆ।
ਜਮਾ ਜਦੋਂ ਮਰਜ਼ੀ ਚੋ, ਕੋਈ ਗੱਲਬਾਤ ਹੀ ਨਹੀਂ।
ਠੀਕ ਆ। ਚਾਹੇ ਦੋ ਡੰਗ ਚੋ ਲੇ ਜੀ ਅਗਲਾ।
ਭਾਵੇਂ 20 ਟਾਈਮ ਚੋਵੋ।
ਠੀਕ ਆ। ਬੱਚਾ ਕਿਹੜਾ ਜੀ ਇਹਦਾ?
ਉਹ ਸਾਹਮਣੇ ਖੜਾ ਵੀਰੇ।
ਆਹ ਉਰਲਾ ਜੀ?
ਹਾਂ।
ਆਹ ਬੱਚਾ ਬਾਈ। ਠੀਕ ਹੈ ਜੀ, ਚੈੱਕ ਕਰ ਲਓ ਬੱਸਾ ਜੀ, ਹਨਾ?
ਹਾਂ ਬਾਈ।
ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭੈਣ ਜੀ ਦਾ?
ਇਹਦਾ 47,000 ਰੁਪਏ ਰੇਟ ਆ ਵੀਰੇ।
47,000 ਰੁਪਿਆ ਰੇਟ ਆ। ਫੇਸ ਬਿਊਟੀ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦੀ। ਲਓ ਜੀ, ਠੀਕ ਹੈ ਜੀ। ਤੇ ਲਓ ਜੀ, ਥਣ ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਭੈਣ ਜੀ, ਦੂਜੀ 2 ਨੰਬਰ ਦਾ ਦੱਸੋ ਜੀ।
ਦੂਜੀ ਦਾ ਵੀਰੇ ਆਹ ਬਛਰੂ ਹੈ।
ਆ ਬੱਚਾ?
ਹਾਂ, ਇੱਕ ਥਣ ਦੀ ਤਿੱਲ ਹੈ।
ਹਾਂਜੀ।
ਪਰਸੋਂ ਸੂਈ ਹੈ।
ਹਾਂਜੀ।
ਬੌਲਾ ਹੈਗਾ ਮਤਲਬ 12 ਕਿਲੋ ਹੋਊ।
ਠੀਕ ਆ।
ਤੇ ਮੂਹਰਲੇ ਥਣ ਦੀ ਇੱਕ ਦੀ ਤਿੱਲ ਹੈ ਇਹ।
ਤਿੱਲ ਆ।
ਸੀਲ ਠੰਡੀ ਹੈ ਵਧੀਆ।
ਠੀਕ ਆ।
ਤੇ ਮੁੱਲ ਹੈਗਾ ਇਹਦਾ ਮਤਲਬ 35,000 ਰੁਪਇਆ।
ਮੁੱਲ ਹੈਗਾ 35,000?
ਹਾਂ।
ਠੀਕ ਆ। ਲੋ ਭਰਾ ਦੀ ਫੇਸ ਦਿਖਾਉਣ ਦੀ ਕੋਸ਼ਿਸ਼ ਕਰਦੇ ਆਪਾਂ। ਲੋ ਜੀ, ਤੋਰਾ ਤਾਂ ਫਿਰ ਤੁਹਾਨੂੰ ਪਤਾ ਇੱਥੇ ਤੋਰਨ ਵਾਲਾ ਟਾਈਮ ਬਹੁਤ ਲੱਗ ਜਾਂਦਾ। ਲੋ ਜੀ, ਇਧਰਲੀ ਸਾਈਡ। ਲੋ ਜੀ, ਚੈੱਕ ਕਰ ਸਕਦੇ ਭਰਾ, ਥਣ ਤਿੱਲ ਆ। ਤੇ ਰੇਟ ਭੈਣ ਜੀ ਨੇ ਆਪਾਂ ਨੂੰ ਦੱਸਤਾ, ਤਾਜੀ ਸੂਈ ਵੀ ਆ। ਠੀਕ ਆ ਜੀ। ਹਾਂਜੀ ਭੈਣ ਜੀ, 3 ਨੰਬਰ ਬਾਰੇ ਦੱਸੋ ਜੀ।
ਇਹਦੇ ਥੱਲੇ ਵੀਰੇ 10 ਕਿਲੋ ਦੁੱਧ ਹੈ।
ਹਾਂਜੀ।
ਤੇ ਇਹਦੇ ਨਾਲ ਇੱਕ ਥਣ ਚੋਂ ਮਾੜਾ ਮਾੜਾ ਤੁਪਕਾ ਤੁਪਕਾ ਦੁੱਧ ਜਿਹਾ ਨਿਕਲਦਾ ਰਹਿੰਦਾ ਹੈ।
ਠੀਕ ਆ।
ਥੋੜੀ ਪੋਲੀ ਵੱਧ ਆ।
ਓਕੇ।
ਤੇ ਉਹ ਮਤਲਬ ਚਵਾਈ ਚਬੂਈ ਹੋ ਕੇ ਸੀਲ ਠੰਡੀ ਹੈ ਵਧੀਆ, ਜਦੋਂ ਮਰਜ਼ੀ ਚੋ ਬੋਲੇ।
ਠੀਕ ਹੈ ਜੀ।
ਕੁਛ ਵੀ ਨਹੀਂ ਕਹਿੰਦੀ। ਤੇ ਇਹਦਾ ਰੇਟ ਹੈਗਾ ਵੀਰੇ 30,000 ਰੁਪਿਆ।
ਇਹ 30,000 ਦੀ। ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ ਕੱਦ ਬੈੱਡ, ਤੇ ਜਿਹੜਾ ਦੱਸਣਾ ਸੀ ਨੁਕਸ ਭੈਣ ਨੇ ਦੱਸਤਾ ਆਪਾਂ ਨੂੰ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, 4 ਨੰਬਰ।
ਇਹਦੀ ਵੀਰੇ ਆਹ ਵੱਛੀ ਹੈ।
ਹਾਂਜੀ।
ਤੇ ਦੁੱਧ ਹੈਗਾ 13 ਕਿਲੋ।
ਹਾਂਜੀ।
ਇਹਦਾ ਵੀ 35,000 ਰੁਪਏ ਰੇਟ ਹੈ।
ਰੇਟ 35,000। ਲਓ ਜੀ, ਕਿਉਂਕਿ ਹੁਣ ਮੰਨ ਕੇ ਚੱਲੋ 1:30 2 ਵਜੇ ਦਾ ਟਾਈਮ ਆ ਜੀ। ਠੀਕ ਹੈ ਜੀ, ਤੇ ਕਿਉਂਕਿ ਚਵਾਈ ਹੁੰਦੀ ਆ ਇਹਨਾਂ ਸਾਰਿਆਂ ਦੀ, ਤੇ ਇਸ ਕਰਕੇ ਵੀ ਸ਼ਾਮ ਵਾਲੀ ਚਵਾਈ ਹੋਣ ਵਾਲੀ ਆ, ਸਵੇਰ ਵਾਲੀ ਹੋਈ ਵੀ ਆ, ਹਲੇ ਟਾਈਮ ਪਿਆ। ਠੀਕ ਹੈ ਜੀ, ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਲਿਜਾ ਸਕਦੇ ਹੋ। ਮਗਰ ਹੈਗੀ ਇਹਦੇ ਵੱਛੀ ਐਰ ਸੈਰ। ਹਾਂਜੀ ਭੈਣ ਜੀ, 5 ਨੰਬਰ।
5 ਨੰਬਰ ਥੱਲੇ ਵੀਰੇ ਦੁੱਧ ਹੈਗਾ 13 ਕਿਲੋ।
ਹਾਂਜੀ।
ਰੇਟ ਹੈਗਾ 23,000 ਰੁਪਿਆ।
ਰੇਟ 23,000। ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਬਿਊਟੀ ਦੀ।
ਦੁੱਧ 12 ਕਿਲੋ, 13 ਕਿਲੋ ਮਿਣ ਕੇ ਦੇਵਾਂਗੇ।
ਠੀਕ ਆ। ਲਓ ਜੀ, 13 ਲੀਟਰ ਦੁੱਧ ਮਿਣ ਕੇ ਭੈਣ ਕਹਿੰਦੀ ਲਿਜਾ ਸਕਦੇ ਭਰਾ। ਲਓ ਜੀ। ਹਾਂਜੀ ਭੈਣ ਜੀ, 6 ਨੰਬਰ।
ਇਹ ਵੀਰੇ 7 ਮਹੀਨਿਆਂ ਦੀ ਗੱਭਣ।
ਹਾਂਜੀ।
8 ਕਿਲੋ ਦੁੱਧ।
7 ਮਹੀਨੇ ਦੀ ਗੱਭਣ, 8 ਲੀਟਰ ਦੁੱਧ ਆ,
ਹਾਂ, 40,000 ਰੁਪਏ ਰੇਟ ਹੈ।
ਤੋਕੜ ਗੱਭਣ ਹੈ।
ਹਾਂ।
ਠੀਕ ਆ। ਲਓ ਜੀ, ਸਿੰਗ ਜ਼ਰੂਰ ਹੈਗੇ ਆ ਕਰਮਾਂ ਵਾਲੀ ਦੇ, ਤੇ ਦੁੱਧ ਵੀ ਕਰਮਾਂ ਵਾਲੀ ਦੇ ਵਧੀਆ, ਤੇ ਫੇਸ ਚੈੱਕ ਕਰ ਪਹਿਲਾਂ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, 7 ਨੰਬਰ।
ਇਹ ਵੀਰੇ ਹੁਣ ਦੁੱਧੋਂ ਛੱਡਤੀ ਏ।
ਹਾਂਜੀ।
9ਵਾਂ ਮਹੀਨਾ ਲੱਗਿਆ ਹੋਇਆ।
ਹਾਂਜੀ।
ਹੁਣ ਹੀ ਛੱਡੀ ਇੱਕ ਦੋ ਦਿਨਾਂ ਦੀ।
ਠੀਕ ਆ।
ਤੇ ਜਦੋਂ ਕੋਈ ਆਊ, ਇੱਕ ਥਣ ਦੀ ਤਿਲ ਹੈ ਜਵਾਂਦਰੂ।
ਓਕੇ।
ਤੇ ਉਹ ਜਿਹਾ ਆਪਾਂ ਕਰ ਦਾਂਗੇ ਰੇਟ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਭੈਣ ਕੋਲ 7 ਗਾਵਾਂ। ਠੀਕ ਹੈ ਜੀ, ਸੱਤਾਂ ਚੋਂ ਨੰਬਰ ਮੁਤਾਬਕ ਭੈਣ ਜੀ ਨੂੰ ਦੱਸ ਕੇ ਗੱਲਬਾਤ ਕਰ ਸਕਦੇ ਹੋ ਭਰਾ। ਤਾਜ਼ੀਆਂ ਵੀ ਆ, ਤੋਕੜ ਵੀ ਆ, ਤੋਕੜ ਗੱਭਣ ਵੀ ਆ। ਠੀਕ ਹੈ ਜੀ, ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਭੈਣ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਦੇ ਉੱਪਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.